ਜੇ ਕੋਈ ਵੱਧ ਜ਼ਮੀਨ ਵੇਚੀ ਹੋਵੇ, ਉਹਦਾ ਹੱਲ ਕੀ?
ਉਹਦਾ ਹੱਲ ਤਾਂ ਦੇਖੋ, ਇੱਕ ਤਾਂ ਹੱਲ ਇਹ ਹੈ ਵੀ ਜੇ ਵੱਧ ਵਿਕ ਗਈ, ਉਹਦਾ ਕੋਰਟ 'ਚ ਕੇਸ ਪਾ ਕੇ ਆਪਾਂ ਤੁੜਾ ਸਕਦੇ ਹਾਂ ਵੀ ਇਹ ਹਿੱਸੇ ਤੋਂ ਵੱਧ ਹੋ ਗਈ। ਜਾਂ ਜੇ ਆਪਾਂ ਕੋਰਟ 'ਚ ਨਹੀਂ ਜਾਣਾ ਚਾਹੁੰਦੇ, ਆਪਾਂ ਆਪਣੀ ਤਕਸੀਮ ਕਰਾ ਲਓ।
ਠੀਕ ਹੈ ਜੀ।
ਜਿਹੜੇ ਬੰਦੇ ਨੇ ਜਿੰਨੀ ਵੱਧ ਖਰੀਦੀ ਹੈ, ਉਹਦੀ ਕਟੌਤੀ ਹੋਊਗੀ ਜਿੰਨੀ ਉਹਨੇ ਵੱਧ ਖਰੀਦ ਲਈ।
ਹਾਂਜੀ। ਅੱਛਾ ਜੀ।
ਲਾਸਟ ਮੁਸ਼ਤਰੀ ਹੈ ਜਿਹੜਾ, ਉਹਦੀ ਜ਼ਮੀਨ 'ਚੋਂ ਕਟੌਤੀ ਕਰਕੇ ਜ਼ਮੀਨ ਉਹਦੀ ਪੂਰੀ ਕੀਤੀ ਜਾਊਗੀ।
ਹਾਂਜੀ। ਠੀਕ ਆ।
ਨੁਕਸਾਨ ਲਾਸਟ ਮੁਸ਼ਤਰੀ ਦਾ ਹੋਊਗਾ। ਇਸੇ ਕਰਕੇ ਤਾਂ ਜਾਣੀ ਕਿ ਜਦੋਂ ਜ਼ਮੀਨ ਖਰੀਦਦੇ ਹਾਂ, ਖਰੀਦਦਾਰ ਨੂੰ ਰੈਵਨਿਊ ਰਿਕਾਰਡ ਦੀ ਆਪਦੀ ਪੂਰੀ ਤਸੱਲੀ ਕਰਕੇ ਹੀ ਰਜਿਸਟਰੀ ਕਰਾਉਣੀ ਚਾਹੀਦੀ ਹੈ। ਜੇ ਕੱਲ੍ਹ ਨੂੰ ਵੱਧ ਆਪਾਂ ਕਰਾ ਲਈ, ਕੱਲ੍ਹ ਨੂੰ ਉਹ ਦੂਆ ਹਿੱਸੇਦਾਰ ਉਹਨੂੰ ਤੁੜਾ ਕੇ ਜ਼ਮੀਨ ਆਪਦੇ ਨਾਂ ਪਵਾ ਜੂ, ਆਪਾਂ ਨੂੰ ਤਾਂ ਲਾਸ ਹੋ ਗਿਆ ਨਾ ਜੀ ਉਹ।
ਠੀਕ ਹੈ। ਹਾਂ, ਬਿਲਕੁਲ।
ਇਸੇ ਕਰਕੇ ਮੁਸਤਰੀ ਹੈ ਜਿਹੜਾ, ਉਹ ਹੁਸ਼ਿਆਰ ਮੁਸਤਰੀ ਹੁਸ਼ਿਆਰ ਵਾਸਤੇ ਸ਼ਬਦ ਆਉਂਦਾ ਵੀ ਮੁਸਤਰੀ ਨੂੰ ਚੌਕਸ ਹੋਣਾ ਚਾਹੀਦਾ, ਉਹਨੂੰ ਆਪਦੀ ਤਸੱਲੀ ਕਰ ਲੈਣੀ ਚਾਹੀਦੀ ਹੈ ਪਹਿਲਾਂ ਖਰੀਦਣੀ ਹੋਵੇ।
ਹਾਂਜੀ। ਹਾਂਜੀ, ਹਾਂ, ਜਦੋਂ ਉਹਨੇ ਖਰੀਦਣੀ ਹੋਵੇ। ਠੀਕ ਹੈ ਜੀ, ਠੀਕ ਆ।
ਗਰਦੌਰੀਆਂ ਪਿਓ ਦੇ ਨਾਂ ਤੇ ਜ਼ਮੀਨ ਮੁੰਡੇ ਦੇ ਨਾਂ ਕਰਾ ਗਿਆ, ਮੁੰਡਾ ਜ਼ਮੀਨ ਵੇਚ ਸਕਦਾ ਆਪਦੀ, ਪਰ ਜਿਹੜਾ ਖਰੀਦੂਗਾ ਉਹ ਤਾਂ ਪਹਿਲਾਂ ਬਜ਼ੁਰਗ ਤੋਂ ਲਿਖਾ ਕੇ ਲਊਗਾ ਵੀ ਹਾਂ ਬਜ਼ੁਰਗ ਤੋਂ ਲਿਖਾ ਕੇ ਦੇ ਤੇਰੇ ਤੋਂ।
ਪਿਓ ਦੇ ਨਾਮ ਨੇ। ਹਾਂ ਜੀ। ਵੀ ਮੈਨੂੰ ਕਬਜ਼ਾ ਦਊ ਜਾਂ ਨਹੀਂ?
ਹਾਂ, ਜੇ ਆਪਾਂ ਨਹੀਂ ਉਹਦੇ ਨਾਲ ਉਹਦੀ ਸਹਿਮਤੀ ਲੈਂਦੇ, ਰਜਿਸਟਰੀ 'ਚ ਉਹਦੀ ਸਹਿਮਤੀ ਲੈਣੀ ਜ਼ਰੂਰੀ ਹੈ।
ਠੀਕ ਆ। ਹੂੰ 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 ਹੂੰ
ਕੱਲ੍ਹ ਨੂੰ ਉਹ ਕਹਿੰਦੇ ਮੇਰੀ ਨੌ ਗੁਰਦੁਆਰੇ ਮੈਂ ਤਾਂ ਛੱਡਦਾ ਨਹੀਂ, ਬਜ਼ੁਰਗ ਮੁੰਡਾ ਰਜਿਸਟਰੀ ਕਰਾ ਗਿਆ, ਬਜ਼ੁਰਗ ਕਬਜ਼ਾ ਕਰੀ ਬੈਠਾ ਉਸ ਤੇ ਜ਼ਮੀਨ ਤੇ, ਕੋਈ ਗੁਰਦੁਆਰੇ ਤੇ ਉਹਦੇ ਨਾਂ ਹੈ, ਕੱਲ੍ਹ ਨੂੰ ਉਹ ਰਫੜ ਵਾਲੀ ਗੱਲ ਬਣ ਜੂਗੀ।
ਹੂੰ। ਗਰਦਾਰੀ ਉਹਦੇ ਨਾਲ।
ਇਸ ਕਰਕੇ ਪਹਿਲਾਂ ਉਹਨੂੰ ਆਪਦੀ ਤਸੱਲੀ ਕਰ ਲੈਣੀ ਜ਼ਰੂਰੀ ਹੈ ਖਰੀਦਦਾਰ ਨੂੰ ਬਜ਼ੁਰਗ ਤੋਂ ਵੀ ਹਾਂ ਤੂੰ ਜ਼ਮੀਨ ਇਹ ਵੇਚ ਰਿਹਾ, ਤੂੰ ਸਹਿਮਤ ਹੈ।
ਠੀਕ ਹੈ ਜੀ।
ਉਹ ਕਈ ਵਾਰੀ ਬਜ਼ੁਰਗ ਆਪਦੇ ਨਾਂ ਗੁਰਦੌਰੀ ਇਸ ਕਰਕੇ ਰੱਖ ਲੈਂਦੇ ਜਾਣ ਕੇ ਵੀ ਕਿਤੇ ਮੁੰਡਾ ਵੇਚ ਨਾ ਜਾਵੇ ਕੱਲ੍ਹ ਨੂੰ, ਜ਼ਮੀਨ ਤਾਂ ਆਪਾਂ ਲਵਾ ਲੈਂਦੇ ਵੀ ਗਰਦੌਰੀ ਰੱਖ ਲੈਂਦੇ ਆਪਦੇ ਨੂੰ।
ਅੱਛਾ, ਠੀਕ ਆ, ਠੀਕ ਠੀਕ ਹੈ।
ਹਾਂ, ਕਈ ਵਾਰੀ ਮੁੰਡਾ ਨਸ਼ੇ ਵਾਲਾ ਹੁੰਦਾ ਵੀ ਕੱਲ੍ਹ ਨੂੰ ਇਹ ਨਾ ਹੋਵੇ ਮੇਰੀ ਜ਼ਮੀਨ ਤੇ ਕੋਈ ਝਗੜਾ ਹੋਵੇ, ਵੀ ਨੌ ਤਾਂ ਇਹਦੇ ਲਵਾ ਲੈਂਦੇ ਪਰ ਮੈਂ ਗਰਦੌਰੀ ਆਪਦੇ ਨਾਂ ਰੱਖ ਲੈਣਾ ਵੀ ਤਾਂ ਕਿ ਕੋਈ ਬੰਦਾ ਵੇਚ ਨਾ ਸਕੇ ਬਸ।
ਹਾਂ ਜੀ, ਹਾਂ। ਹਾਂਜੀ, ਹਾਂ।
ਕਈ ਵਾਰੀ ਇਹੋ ਜਿਹੀ ਸਿਆਣਪ ਕਰ ਲੈਂਦੇ ਆਪਾਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ। ਸਟੋਰ ਤੇ ਜ਼ਮੀਨ ਸੰਬੰਧੀ A to Z ਜਾਣਕਾਰੀ ਦੇ ਲਈ ਆਪਾਂ ਇੱਕ ਕੋਰਸ ਬਣਾਤਾ, ਜਿਹਦੇ ਵਿੱਚ 40 ਵੱਖ-ਵੱਖ ਵਿਸ਼ਿਆਂ ਦੀਆਂ ਵੀਡੀਓ ਨੇ। ਇਸ ਤੋਂ ਬਿਨਾਂ ਹੋਰ ਵੀ ਵੀਡੀਓ ਨੇ, ਟੋਟਲ 134 ਵੀਡੀਓ ਨੇ। ਤੁਸੀਂ ਸਾਰੀ ਜਾਣਕਾਰੀ ਘਰ ਬੈਠ ਕੇ ਕਿਤੇ ਵੀ ਫੋਰਨ ਕੰਟਰੀ ਹੋ, ਦੇਸ਼ ਹੋ, ਵਿਦੇਸ਼ ਹੋ, ਬੈਠ ਕੇ Play Store ਤੋਂ ਡਾਊਨਲੋਡ ਕਰਕੇ ਇਹ ਜਾਣਕਾਰੀ ਤੁਸੀਂ ਹਾਸਲ ਕਰ ਸਕਦੇ ਹੋ।
ਪਤਾ ਕੀ ਹੈ, ਮਰੱਬਾਬੰਦੀ 'ਚ ਇਹ ਕਈ ਬੰਦਿਆਂ ਨੂੰ ਇਹ ਭੁਲੇਖਾ ਹੁੰਦਾ ਹੈ, ਜਿਹੜੀ ਮਰੱਬਾਬੰਦੀ ਤੋਂ ਪਹਿਲਾਂ ਮਾਲਕੀ ਸੀ, ਸਪੋਜ਼ ਕਰੋ ਉਹਨਾਂ ਲਵੇ 10 ਕਿੱਲੇ ਸੀ, 10 ਕਿੱਲੇ 98 ਵਾਲੇ ਤੇ ਉਹਦੀ ਕੀਮਤ 98 ਰੱਖ ਲਈ ਜ਼ਮੀਨ ਦੀ ਜਿਹੜੀ ਇਹਨਾਂ ਲਵੇ ਤੀ।
ਹਾਂਜੀ, ਹਾਂ, ਬਿਲਕੁਲ। ਹੂੰ ਹੂੰ ਹੂੰ। ਹਾਂ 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 ਹਾਂ।
ਉਸ ਤੋਂ ਬਾਅਦ ਇਹਨਾਂ ਨੂੰ ਰੁਪਈਏ ਵਾਲੀ ਦੇਤੀ, ਰੁਪਈਏ ਵਾਲੀ ਦੇਤੀ, ਇੱਥੋਂ 5 ਕਿੱਲੇ ਰਹਿਣਗੇ ਇਹਨਾਂ ਦੇ 10 ਦੀ ਬਜਾਏ।
ਠੀਕ ਹੈ ਜੀ। ਹਾਂ ਜੀ, ਉਹ 10 ਦੀ ਵੀ ਹੈ,
ਇਹ ਕਈ ਬੰਦਿਆਂ ਨੂੰ ਇਹ ਵਹਿਮ ਹੁੰਦਾ ਵੀ ਸਾਡੇ ਲਈ ਪਹਿਲਾਂ 10 ਕਿੱਲੇ ਤੋਂ ਹੁਣ 5 ਕਿੱਲੇ ਕਿਉਂ ਦਿੱਤੇ। ਉਹ ਕੀਮਤ ਦੇ ਹਿਸਾਬ ਨਾਲ ਜ਼ਮੀਨਾਂ ਘਟੀਆਂ ਵੀ ਨੇ, ਵਧੀਆਂ ਵੀ ਨੇ।
ਪੰਜ ਕੇ ਵਧੀਆ ਵੀ ਨੇ।
ਜਿਹੜਾ ਕੋਈ ਚੁਆਨੀ ਦੀ ਕੀਮਤ ਵਾਲੀ ਤੀ ਜ਼ਮੀਨ ਕਿਸੇ ਲਵੇ, ਉਹਨੂੰ ਰੁਪਈਏ ਦੀ ਪੈ ਗਈ, ਉਹਦੀ ਘਟ ਗਈ।
ਹਾਂ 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 ਹਾਂ।
ਕਈਆਂ ਲਵੇ ਰੁਪਈਏ ਦੀ ਕੀਮਤ ਵਾਲੀ ਸੀ, ਉਹਨਾਂ ਨੇ ਚੁਆਨੀ ਵਾਲੀ ਪਵਾ ਲਈ, ਉਹਨਾਂ ਦੀ 4 ਗੁਣਾ ਹੋ ਗਈ।
ਚਾਰ ਗੁਣਾ ਹੋਊਗਾ।
ਐਂ ਫਰਕ ਪਏ ਨੇ ਇਹ। ਇਸ ਕਰਕੇ ਕਈ ਬੰਦਿਆਂ ਨੂੰ ਵਹਿਮ ਹੁੰਦਾ ਵੀ ਸਾਡੇ ਲਈ ਪਹਿਲਾਂ ਵੱਧ ਸੀ, ਹੁਣ ਘੱਟ ਕਿਉਂ ਹੈ।
ਹੂੰ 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 ਹੂੰ।
ਜਿਹੜੀ ਬਰਾਨੀ ਜ਼ਮੀਨ ਆ ਉਹਦੀ ਕੀਮਤਾਂ ਘੱਟਤੀਆਂ, ਚਾਹੀਦੀਆਂ ਉਦੋਂ ਬਾਅਦ ਤੇ ਨਹਿਰੀ ਦੇ ਉਦੋਂ ਬਾਅਦ ਤੀਆਂ, ਜਿਹੜੀ ਚਾਹੀ ਨਹਿਰੀ ਤੀ ਉਹਦੀ ਉਦੋਂ ਬਾਅਦ ਸੀ।
ਬਿਲਕੁਲ ਜੀ। ਹਾਂ ਹਾਂ, ਠੀਕ ਹੈ ਜੀ। ਠੀਕ ਹੈ ਜੀ, ਠੀਕ ਆ।
ਇਸ ਕਰਕੇ ਕੀਮਤਾਂ ਉਹਦੇ ਜ਼ਮੀਨ ਦੀ ਅਕੋਰਡਿੰਗਲੀ ਫਿਰ ਉਸ ਹਿਸਾਬ ਨਾਲ ਪਈਆਂ ਹੋਈਆਂ ਨੇ।
ਠੀਕ ਹੈ ਜੀ, ਠੀਕ ਆ। ਠੀਕ ਹੈ ਜੀ, ਠੀਕ ਆ। ਇੱਕ ਗਹਿਣੇ ਵਾਲੀ ਜ਼ਮੀਨ ਦੀ ਗਿਰਦਾਵਰੀ ਤੀਜਾ ਬੰਦਾ ਕਰਵਾ ਸਕਦਾ ਜਾਂ ਨਹੀਂ?
ਗਹਿਣੇ ਵਾਲੀ ਜ਼ਮੀਨ ਦੀ ਸਪੋਜ਼ ਕਰੋ ਹੁਣ ਇਹ ਬੰਦੇ ਨੇ ਬੀ ਲਵੇ ਗਹਿਣੇ ਕਰਤੀ ਜ਼ਮੀਨ, ਵਾਹ ਬੀ ਵੀ ਨਹੀਂ ਰਿਹਾ, ਸੀ ਬਾਹਰ ਹੈ, ਸੀ ਨੂੰ ਚੁਕੋਤੇ ਤੇ ਦੇਤੀ ਜਾਂ ਠੇਕੇ ਤੇ ਦੇਤੀ, ਠੀਕ ਹੈ ਜੀ।
ਹਾਂਜੀ ਹਾਂ। ਠੀਕ ਹੈ ਜੀ। ਹਾਂਜੀ ਹਾਂ। ਠੀਕ ਆ। ਠੇਕੇ ਤੇ ਦੇਤੀ।
ਉਹ ਜੇ ਚੁਕੋਤੇ ਠੇਕੇ ਤੇ ਦੇਤੀ, ਜਿਹੜੇ ਬੰਦੇ ਲਵੇ ਗਹਿਣੇ ਹੈ, ਜੇ ਉਹਨੇ ਸਾਈਨ ਕਰਤੇ ਪਟਵਾਰੀ ਲਵੇ ਜਾ ਕੇ ਵੀ ਹਾਂ ਮੈਂ ਇਹਨੂੰ ਠੇਕੇ ਤੇ ਦੇਤੀ, ਤਾਂ ਉਹਦੇ ਨਾਲ ਗੁਰਦੌਰੀ ਹੋ ਜੂ ਤੀਜੇ ਬੰਦੇ ਦੇ ਨਾਂ ਜੀ।
ਹਾਂ ਹਾਂ। ਹੂੰ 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 ਹੂੰ। ਠੀਕ ਆ।
ਮਾਲਕ ਨੇ ਤਾਂ ਗਹਿਣੇ ਕਰਤੀ ਨਾ, ਗੁਰਦੌਰੀ ਤਾਂ ਜਿਹੜੇ ਨੇ ਗਹਿਣੇ ਲਈ ਉਹਨਾਂ ਨਾਲ ਹੋਣੀ ਚਾਹੀਦੀ ਹੈ ਜਦੋਂ ਗਹਿਣੇ ਜ਼ਮੀਨ ਹੋ ਗਈ।
ਹੂੰ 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 ਹੂੰ। ਠੀਕ ਹੈ ਜੀ।
ਇੱਕ ਹੁੰਦੀ ਹੈ ਬਿਲਾ ਕਬਜ਼ਾ ਰਹਿਣ, ਇੱਕ ਹੁੰਦੀ ਹੈ ਰਹਿਣ।
ਅੱਛਾ ਜੀ।
ਬਿਲਾ ਕਬਜ਼ਾ ਹੁੰਦੀ ਹੈ ਜਿਵੇਂ ਆੜ ਰਹਿਣ ਹੁੰਦੀ ਹੈ, ਇਹ ਬਿਲਾ ਕਬਜ਼ਾ ਹੁੰਦੀ ਹੈ।
ਹਾਂਜੀ ਹਾਂ ਜੀ, ਹਾਂ ਹਾਂ ਹਾਂ।
ਆੜ ਰਹਿਣ ਹੈ ਜਿਹੜੀ ਰਹਿਣ ਹੈ, ਇਹਦੀ ਗਰਦੌਰੀ ਮੁਰਤਨ ਦੇ ਨਾਂ ਹੁੰਦੀ ਹੈ, ਕਿਉਂਕਿ ਮੁਰਤਨ ਨੂੰ ਕਬਜ਼ਾ ਦੇਤਾ ਉਹਨੇ, ਲਿਖ ਕੇ ਦੇਤਾ।
ਹਾਂਜੀ ਹਾਂ। ਕਬਜ਼ਾ ਨੂੰ ਦੇਤਾ, ਲਿਖ ਕੇ ਦੇਤਾ ਜੀ।
ਹੁਣ ਮੁਰਤਨ ਨੇ ਗਾਹਾਂ ਕਿਸੇ ਨੂੰ ਠੇਕੇ ਤੇ ਦੇਤੀ, ਉਹ ਆਪ ਨਹੀਂ ਖੇਤੀ ਕਰਦਾ, ਉਹ ਤੀਜੇ ਬੰਦੇ ਨੂੰ ਗਰਦੌਰੀ ਕਰਾ ਸਕਦਾ, ਪਰੰਤੂ ਜਦੋਂ ਫੱਕ ਹੋਊਗੀ ਤਾਂ ਉਹਦੀ ਗਰਦੌਰੀ ਦੀ ਕੋਈ ਵੈਲਿਊ ਨਹੀਂ ਹੈ।
ਹੂੰ। ਠੀਕ ਆ। ਅੱਛਾ, ਫਿਰ ਵੈਲਿਊ ਨਹੀਂ ਹੋਏਗੀ। ਇੱਕ ਤਕਸੀਮ ਕਰਵਾਉਣ ਤੋਂ ਕਿਵੇਂ ਰੋਕ ਸਕਦੇ ਹਾਂ ਸਾਂਝਾ ਖਾਤੇ ਦੇ ਵਿੱਚੋਂ?
ਜੇ ਉਹ ਬੰਦਾ ਸਹਿਮਤ ਨਹੀਂ ਹੈਗਾ ਜਿਹੜਾ ਹਿੱਸੇਦਾਰ ਹੈ ਵਿੱਚ, ਫਿਰ ਤਾਂ ਹੁੰਦੀ ਨਹੀਂ ਤਕਸੀਮ।
ਅੱਛਾ।
ਅੱਛਾ, ਜੇ ਆਪਾਂ ਰੋਕਣੀ ਚਾਹੁੰਦੇ ਆ, ਜੇ ਹੁਣ ਰੋਕਣੀ ਚਾਹੁੰਦੇ ਆਪਾਂ ਕਿਸੇ ਬੇਸ ਤੇ ਰੋਕਾਂਗੇ ਨਾ।
ਠੀਕ। ਹਾਂਜੀ
ਜੇ ਹੁਣ ਬੰਦੇ ਨੇ ਇੱਕ ਬੰਦੇ ਨੇ ਵੱਧ ਰਕਬਾ ਵਾਹੀ ਜਾਂਦਾ, ਸਪੋਜ਼ ਕਰੋ ਉਹਨੂੰ ਕਿੱਲਾ ਹੁੰਦਾ ਬਾਹਰ ਹੈ 2 ਕਿੱਲੇ, ਉਹ ਕਦ ਹੋਣ ਦਊਗਾ ਤਕਸੀਮ?
ਹਾਂ ਜੀ ਹਾਂ। ਹਾਂ ਜੀ ਹਾਂ।
ਫਿਰ ਤਾਂ ਤਕਸੀਮ ਹੀ ਨਹੀਂ ਹੋਣੀ, ਠੀਕ ਹੈ ਨਾ ਜੀ।
ਹਾਂਜੀ ਹਾਂ। ਹੂੰ ਹੂੰ।
ਰੋਕਣ ਦਾ ਕੋਈ ਕਾਰਨ ਮੇਨ ਹੋਵੇ ਨਾ, ਕੋਈ ਖਾਸ ਕਾਰਨ ਹੋਵੇ ਫਿਰ ਰੁਕੂਗੀ, ਬਗੈਰ ਕਾਰਨ ਤੋਂ ਤਾਂ ਰੁਕਦੀ ਨਹੀਂ।
ਠੀਕ ਆ। ਠੀਕ, ਕੋਈ ਰੀਜ਼ਨ ਵੈਲਿਡ ਹੋਣਾ।
ਜਿਹੜਾ ਵੱਧ ਵਾਹੀ ਜਾਂਦਾ ਹੈ ਉਹ ਕਿਉਂ ਮੰਨੂਗਾ ਤਕਸੀਮ ਵਾਸਤੇ?
ਉਹ ਨਹੀਂ ਕਹਿੰਦਾ
ਇਹਦਾ ਮਤਲਬ ਤਾਂ ਉਹਨੇ ਫਿਰ ਹੋਣੇ ਨਹੀਂ ਦੇਣੀ ਤਕਸੀਮ।
ਹੋਣੇ ਨਹੀਂ ਦੇਣੀ।
ਤਕਸੀਮ ਤਾਂ ਹੋਊਗੀ,
ਠੀਕ ਆ।
ਕੋਈ ਰੀਜ਼ਨ, ਕੋਈ ਖਾਸ ਰੀਜ਼ਨ ਹੋਣਾ ਚਾਹੀਦਾ ਵੀ ਇਹਦੀ ਤਕਸੀਮ ਇਸ ਕਰਕੇ ਨਹੀਂ ਹੋਣੀ ਚਾਹੀਦੀ ਵੀ ਸਪੋਜ਼ ਕਰੋ ਵੀ ਖੇਵਟਾ ਦੋ ਨੇ, ਇੱਕ ਖੇਵਟ ਦੀ ਤਕਸੀਮ ਪਾਤੀ, ਦੂਈ ਖੇਵਟ 'ਚ ਉਹਨੇ ਬੰਦੇ ਨੇ ਰਕਬਾ ਵੇਚਿਆ ਹੋਇਆ, ਉਹ ਫਿਰ ਕਹਿ ਸਕਦਾ ਵੀ ਜਾਣੀ ਕਿ ਇਸ ਖੇਵਟ ਦੀ ਇਕੱਲੇ ਹੀ ਤਕਸੀਮ ਨਹੀਂ ਹੋਣੀ ਚਾਹੀਦੀ, ਦੂਈ ਖੇਵਟ ਦੀ ਵਿੱਚ ਹੋਣੀ ਚਾਹੀਦੀ ਹੈ ਜੀ।
ਹਾਂਜੀ ਹਾਂ। ਹਾਂਜੀ ਹਾਂ। ਹੂੰ। ਦੂਜੀ ਦਾ।
ਹਾਂ, ਕਿਸੇ ਕਾਰਨ ਕਰਕੇ ਰੁਕ ਸਕਦੀ ਐ, ਨਹੀਂ ਰੁਕਦੀ ਹੈ।
ਠੀਕ ਹੈ ਜੀ, ਠੀਕ ਆ। ਇੱਕ ਚੱਲਦੇ ਤਕਸੀਮ ਦੇ ਕੇਸ ਵਿੱਚ ਨਿਸ਼ਾਨਦੇਹੀ ਕਰਵਾ ਸਕਦੇ ਹਾਂ, ਤਕਸੀਮ ਦਾ ਕੇਸ ਹੋ ਰਿਹਾ ਹੋਵੇ?
ਨਿਸ਼ਾਨਦੇਹੀ ਤਾਂ ਕਰਾ ਸਕਦੇ ਆਪਾਂ। ਦੇਖੋ ਮੇਰੀ ਗੱਲ ਸੁਣੋ, ਨਿਸ਼ਾਨਦੇਹੀ ਕਰਾਉਣ ਵਾਸਤੇ ਜੇ ਸਾਰੇ ਸਹਿਮਤ ਹੋਣਗੇ ਤਾਂ ਹੀ ਹੋਊਗੀ।
ਹਾਂਜੀ ਹਾਂ, ਸਹਿਮਤੀ ਹੋਊਗੀ।
ਜੇ ਹੁਣ ਉਹਨਾਂ ਦਾ ਝਗੜਾ ਚੱਲਦਾ ਫਿਰ ਤਾਂ ਤਕਸੀਮ ਹੀ ਨਹੀਂ ਹੋਣੀ।
ਫਿਰ ਤਾਂ ਹੋਣੀ ਨਹੀਂ।
ਜੇ ਸਾਂਝੀ ਖੇਵਟ ਹੈ, ਇਕੱਲਾ ਤਾਂ ਬੰਦਾ ਕੋਈ ਕਰਾ ਨਹੀਂ ਸਕਦਾ, ਜੇ ਸਾਰੇ ਸਹਿਮਤ ਹੋਣਗੇ ਤਾਂ ਹੀ ਹੋਊਗੀ।
ਠੀਕ, ਬਿਲਕੁਲ ਬਿਲਕੁਲ। ਠੀਕ ਹੈ ਜੀ, ਠੀਕ। ਇਹਦੇ ਨਾਮ ਜ਼ਮੀਨ ਹੈ ਜੋ ਦੋ ਹਿੱਸਿਆਂ ਵਿੱਚ ਵੰਡੀ ਹੋਈ ਹੈ, ਪਰ ਇੱਕ ਹਿੱਸੇ ਵਿੱਚ ਚਾਰ ਕਨਾਲਾਂ ਵੱਧ ਵਾਹੀ ਜਾਂਦਾ, ਇਸ ਨੂੰ ਬਰਾਬਰ ਕਿਵੇਂ ਕੀਤਾ ਜਾ ਸਕੇ?
ਦੇਖੋ, ਚਾਰ ਕਨਾਲਾਂ ਵੱਧ ਉਹ ਤਾਂ ਵਾਹਿਆ ਹੋਊਗਾ, ਕਈ ਵਾਰੀ ਚੰਗੀ ਮਾੜੀ ਦੇ ਹਿਸਾਬ ਨਾਲ ਜ਼ਮੀਨ ਵੰਡੀ ਜਾਂਦੀ ਹੈ, ਚੰਗੀ ਮਾੜੀ ਕਰਕੇ ਉਹ ਚਾਰ ਕਨਾਲ ਵੱਧ ਵਾਹ ਰਿਹਾ।
ਠੀਕ ਆ, ਬਿਲਕੁਲ ਰਾਈਟ ਆ। ਹਾਂਜੀ ਹਾਂ।
ਜੇ ਤਾਂ ਜ਼ਮੀਨ ਦੀ ਕਿਸਮ ਅੱਡ ਅੱਡ ਹੈ, ਉਹਦੀ ਜ਼ਮੀਨ ਦੀ ਕਿਸਮ ਮਾੜੀ ਹੈ ਤਾਂ ਵੱਧ ਵਾਹ ਰਿਹਾ ਉਹ, ਫਿਰ ਤਾਂ ਉਹਦੇ ਜਿਵੇਂ ਮਾੜੀ ਨਾਲ ਮਾੜੀ, ਚੰਗੀ ਨਾਲ ਚੰਗੀ ਜ਼ਮੀਨ ਮਿਲੂਗੀ।
ਹੂੰ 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 ਹੂੰ। ਹਾਂ ਹਾਂ ਹਾਂ। ਠੀਕ ਹੈ ਜੀ।
ਜਦੋਂ ਆਪਾਂ ਤਕਸੀਮ ਦਾ ਕੇਸ ਪਾਵਾਂਗੇ ਨਾ, ਤਕਸੀਮ ਬਰਾਬਰ ਹੋ ਜੂ।
ਹਾਂਜੀ ਹਾਂ।
ਇੱਕ ਟੱਕ ਤਾਂ ਹੈਗਾ ਆਪਣਾ, ਸਪੋਜ਼ ਕਰੋ ਟਿੱਬੇ ਵਾਲਾ ਜੀ, ਇੱਕ ਨਹਿਰੀ ਟੱਕ ਹੈ ਆਪਣਾ, ਟੱਕ ਦੋ ਨੇ।
ਬਿਲਕੁਲ। ਨਹਿਰੀ ਡਾਕਾ ਆ ਗਿਆ। ਹਾਂਜੀ ਹਾਂ।
ਜਿਹੜਾ ਨਹਿਰੀ ਬਾਹਰ ਹੈ ਉਹਨੂੰ ਜ਼ਮੀਨ ਘੱਟ ਮਿਲੂਗੀ ਜਦੋਂ ਆਪਾਂ ਵੰਡਾਂਗੇ, ਜਿਹੜੇ ਨੂੰ ਟਿੱਬਿਆਂ ਦੀ ਮਿਲੂ ਉਹਨੂੰ ਜ਼ਿਆਦਾ ਮਿਲੂਗੀ।
ਹਾਂ। ਹਾਂਜੀ ਹਾਂ। ਜ਼ਿਆਦਾ ਮਿਲੂਗੀ ਜੀ।
ਜੇ ਆਪਾਂ ਤਕਸੀਮ 'ਚ ਦੋਏ ਤਰ੍ਹਾਂ ਸਹਿਮਤ ਆ, ਫਿਰ ਤਾਂ ਆਪਾਂ ਪਟਵਾਰੀ ਲਈ ਵੀ ਜਾ ਕੇ ਕਰਾ ਲੈਂਦੇ ਹਾਂ, ਵੱਧ ਦੇ ਹਿਸਾਬ ਨਾਲ ਉਹਨੂੰ ਵੱਧ ਪੈ ਜੂ, ਘੱਟ ਵਾਲੇ ਨੂੰ ਘੱਟ ਪੈ ਜੂਗੀ।
ਘੱਟ ਪੈ ਜੂਗੀ ਜੀ।
ਜੇ ਸਹਿਮਤ ਨਹੀਂ ਹੈਗੇ, ਕੇਸ ਪਾ ਕੇ ਤਕਸੀਮ ਕਰਾਉਣੀ ਹੈ, ਫਿਰ ਦੋਏ ਟੱਕਾਂ 'ਚ ਦੋਵਾਂ ਨੂੰ ਅੱਧ ਅੱਧ ਮਿਲੂਗਾ ਜੀ, ਚੰਗੀ ਵਾਲੀ 'ਚੋਂ ਵੀ ਅੱਧ ਮਿਲੂ, ਮਾੜੀ ਵਾਲੀ 'ਚੋਂ ਵੀ।
ਹਾਂਜੀ ਹਾਂ ਹਾਂ। ਠੀਕ ਆ। ਮਾੜੀ ਚੋਂ ਵੀ ਅੱਧ ਮਿਲੂਗਾ।
ਹਾਂ, ਰਕਬਾ ਬਰਾਬਰ ਹੋ ਜੂਗਾ, ਫਿਰ ਉਹ ਵਾਧਾ ਘਾਟਾ ਖਤਮ ਹੋ ਜੂ।
ਹਾਂ ਹਾਂ ਹਾਂ। ਔਰ ਉਹ ਵਾਧਾ ਘਾਟਾ ਖਤਮ ਹੋ ਜੂਗਾ ਜੀ।
ਜੇਕਰ ਆਪਣੀ ਜ਼ਮੀਨ ਦਾ ਪਤਾ ਕਰਨਾ ਹੋਵੇ ਕਿ ਜ਼ਮੀਨ ਕਿੱਥੇ ਕਿੱਥੇ ਹੈ, ਉਹਦੇ ਬਾਰੇ ਆਪਾਂ ਕਿਵੇਂ ਜਾਣਕਾਰੀ ਹਾਸਲ ਕਰ ਸਕਦੇ ਹਾਂ?
ਆਪਾਂ ਪਟਵਾਰੀ ਲਵੇ ਜਾਵਾਂਗੇ ਜੀ, ਜਿਹੜੇ ਵੀ ਨੰਬਰ ਖਸਰਾ ਆਪਣੇ ਹੈਗੇ ਨੇ, ਪਟਵਾਰੀ ਉਹ ਨਕਸ਼ੇ ਤੇ ਆਪਾਂ ਨੂੰ ਦਿਖਾ ਸਕਦਾ ਵੀ ਆਹ ਨੰਬਰ ਖਸਰਾ ਤੇਰਾ ਇੱਥੇ ਇੱਥੇ ਨੇ, ਆਹ ਇੱਥੇ ਇੱਥੇ ਨੇ, ਉਹ ਸਾਰੇ ਦਿਖਾ ਸਕਦਾ।
ਠੀਕ ਹੈ ਜੀ। ਹਾਂਜੀ ਹਾਂ। ਠੀਕ ਹੈ ਜੀ।
ਉਹਦੇ ਆਪਾਂ ਨਕਸ਼ੇ ਦੀ ਕਾਪੀ ਵੀ ਲੈ ਸਕਦੇ ਹਾਂ ਪਟਵਾਰੀ ਲਵੋਂ।
ਠੀਕ ਹੈ ਜੀ।
ਫਰਦ ਆਪਾਂ ਕਢਾਏ ਸਕਦੇ ਹਾਂ ਫਰਦ ਕੇਂਦਰ ਚੋਂ।
ਹਾਂਜੀ ਹਾਂਜੀ ਹਾਂਜੀ।
ਫਰਦ ਕੇਂਦਰ ਦੇ ਮੁਤਾਬਕ ਜਿਹੜੀ ਆਪਾਂ ਫਰਦ ਕਢਾ ਲਈ, ਉਹਦੇ ਮੁਤਾਬਕ ਆਪਾਂ ਨੰਬਰਾਂ ਦੀ ਤਸੱਲੀ ਨਕਸ਼ੇ ਚੋਂ ਕਰ ਸਕਦੇ ਹਾਂ।
ਠੀਕ ਹੈ ਜੀ।
ਜੇ ਆਪਾਂ ਨੂੰ ਨਕਸ਼ੇ ਦੀ ਕਾਪੀ ਚਾਹੀਦਾ, ਪਟਵਾਰੀ ਨਕਸ਼ੇ ਦੀ ਕਾਪੀ ਵੀ ਦੇ ਸਕਦਾ ਜੀ।
ਠੀਕ ਹੈ ਜੀ। ਇਹ ਵੀ ਹੋ ਸਕਦਾ ਵੀ ਜਿਵੇਂ ਉਹ ਆਪਾਂ ਕਹਿੰਦੇ ਨੇ ਵੀ 1962, 63 ਜਾਂ 1960 ਦੀ ਗੱਲ ਕਰੀਏ, ਵੀ ਜੇ ਮੈਂ ਆਪਣੇ ਪੜਦਾਦੇ ਜਾਂ ਦਾਦੇ ਦੀ ਗੱਲ ਕਰਾਂ, ਸਾਰੀ ਜ਼ਮੀਨ ਦਾ ਪਤਾ ਕਰਨਾ ਹੋਵੇ।
ਅੱਛਾ, ਉਹ ਉਸ ਟਾਈਮ ਦੀ Jamabandi ਕਢਾ ਸਕਦੇ ਹਾਂ ਆਪਾਂ ਜੀ।
ਅੱਛਾ ਜੀ।
60 ਕਾਰਡ ਦੀ ਜੋ ਦਾਦੇ ਦੇ ਨਾਂ ਬੋਲਦੀ ਸੀ, ਉਸ ਟਾਈਮ ਦੀ Jamabandi ਦੀ ਨਕਲ ਵੀ ਲੈ ਸਕਦੇ ਹਾਂ ਆਪਾਂ ਪਟਵਾਰੀ ਪਾਸੋਂ ਜਾ ਕੇ।
ਹਾਂਜੀ ਹਾਂ ਹਾਂ। ਠੀਕ ਹੈ ਜੀ, ਠੀਕ ਠੀਕ ਠੀਕ। ਜ਼ਮੀਨ ਦੀ ਰਜਿਸਟਰੀ ਦੇ ਮੁਤਾਬਕ ਜ਼ਮੀਨ ਪੂਰੀ ਨਹੀਂ, ਇਹਦਾ ਕਾਰਨ ਕੀ ਹੁੰਦਾ ਜੀ?
ਪੂਰੀ ਤਾਂ ਇਹ ਹੈ ਨਾ, ਕਈ ਵਾਰੀ ਵੱਟਾਂ ਥੋੜ੍ਹੇ ਮੋਟੇ ਵੱਢ ਲੈਂਦਾ ਜੀ ਕੋਈ, ਉਹ ਜ਼ਮੀਨ ਰਲਾ ਲੈਂਦਾ।
ਠੀਕ ਆ।
ਜਿਹੜੇ ਨੰਬਰ ਖਰੀਦੇ ਨੇ ਉਹਨਾਂ ਤੇ ਆਪਾਂ ਕਬਜ਼ਾ ਤਾਂ ਕਰ ਲਿਆ, ਥੋੜ੍ਹੀ ਮੋਟੀ ਵੱਧ ਘੱਟ ਹੁੰਦੀ, ਉਹ ਆਪਾਂ ਨਿਸ਼ਾਨਦੇਹੀ 'ਚ ਪੂਰੀ ਕਰਾ ਸਕਦੇ ਹਾਂ ਆਪਣੀ, ਉਹ 'ਚ ਕੀ ਚੱਕਰ ਹੈ ਜੀ।
ਠੀਕ ਹੈ ਜੀ।